ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੇਖੋ ਜੀ, ਆਪਣੀ ਇਹ ਲਈ ਹੈ ਡੋਰੀ ਤੇ ਜਿਹੜੀ ਆਪਾਂ ਰਜਾਈ ਦਾ ਕਵਰ ਆ ਉਹ ਕਿਵੇਂ ਚੜਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਤੇ ਦੇਖੋ ਜੀ, ਇਹਨੂੰ ਆਪਾਂ ਡੋਰੀ ਦੇ ਨਾਲ ਇੱਕ ਫਿੱਟ ਕਰਾਂਗੇ, ਜਿਹੜਾ ਆਪਣੇ ਰਜਾਈ ਦੇ ਵਿੱਚ ਕਵਰ ਆ ਉਹ ਬਿਲਕੁਲ ਵੀ ਨਹੀਂ ਹਿੱਲੂਗਾ, ਠੀਕ ਹੈ ਜੀ, ਸਾਰੀ ਸਰਦੀਆਂ ਦੇ ਵਿੱਚ। ਤੇ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇਸ ਤਰੀਕੇ ਨਾਲ ਤੁਸੀਂ ਡੋਰੀਆਂ ਨੂੰ ਛੇ ਛੇ ਇੰਚ ਦੀਆਂ ਨੂੰ ਤੁਸੀਂ ਕੱਟ ਲੈਣਾ ਆ। ਜਿੰਨੇ ਵੀ ਤੁਸੀਂ ਕਵਰ ਦੇ ਵਿੱਚ ਚੜਾਓਗੇ ਤਾਂ ਤੁਸੀਂ ਚਾਹੇ ਦੋ ਖੂੰਜੇ ਉੱਪਰਲੇ ਹੋ ਗਏ, ਦੋ ਹੇਠਲੇ ਹੋ ਗਏ, ਚਾਰ, ਦੋ ਸਾਈਡਾਂ ਦੇ ਛੇ ਤੁਸੀਂ ਡੋਰੀਆਂ ਕੱਟ ਸਕਦੇ ਹੋ ਛੇ ਛੇ ਇੰਚ ਦੀਆਂ। ਤੇ ਇੱਕ ਡੋਰੀ ਆਪਾਂ ਦੇਖੋ ਜੀ ਇਹ ਛੋਟੀ ਕੱਟਾਂਗੇ, ਇਹ ਹੈਗੀ ਆਪਣੀ ਚਾਰ ਇੰਚ ਦੀ ਡੋਰੀ ਜਿਹੜੀ ਇਹ ਆਪਾਂ ਕਿਹੜੇ ਤਰੀਕੇ ਨਾਲ ਫਿੱਟ ਕਰਨੀ ਆ ਇਹ ਵੀ ਤੁਹਾਨੂੰ ਦੱਸਾਂਗੇ। ਤੇ ਬਹੁਤ ਹੀ ਵਧੀਆ ਤਰੀਕਾ ਆ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਦੇਖੋ ਜੀ, ਇਸ ਤਰੀਕੇ ਨਾਲ ਡੋਰੀਆਂ ਆਪਾਂ ਨੇ ਇੱਕ ਵੱਡੀਆਂ ਕੱਟ ਲਈਆਂ, ਜਿਹੜੀਆਂ ਆਪਣੀਆਂ ਦੋ ਛੋਟੀਆਂ ਡੋਰੀਆਂ ਉਹ ਵੀ ਆਪਾਂ ਤਿੰਨ ਹੋਰ ਕੱਟਾਂਗੇ, ਆਪਾਂ ਪੰਜ ਲਗਾਵਾਂਗੇ ਕਵਰ ਦੇ ਉੱਤੇ, ਠੀਕ ਆ ਜੀ। ਤੇ ਆਹ ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਡੋਰੀਆਂ ਨੂੰ ਸਾਰੀਆਂ ਨੂੰ ਕੱਟ ਲਿਆ। ਜਿਹੜਾ ਆਪਣਾ ਇਹ ਗਲਾਫ ਆ ਨਾ, ਇਹਨੂੰ ਗਲਾਫ ਨੂੰ ਤੁਸੀਂ ਪੁੱਠਾ ਕਰ ਲੈਣਾ ਆ, ਫਿਰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਗਲਾਫ ਆਪਣਾ ਰਜਾਈ ਦੇ ਉੱਤੇ ਚੜ੍ਹ ਜੂਗਾ, ਠੀਕ ਆ ਜੀ। ਹੁਣ ਆਪਾਂ ਇਹਨੂੰ ਵਿਛਾ ਲਾਂਗੇ ਬੈੱਡ ਦੇ ਉੱਤੇ। ਲਓ ਜੀ, ਆਪਾਂ ਨੇ ਗਲਾਫ ਨੂੰ ਐਨ ਚੰਗੀ ਤਰ੍ਹਾਂ ਨਾਲ ਸਾਰੇ ਬੈੱਡ ਦੇ ਉੱਤੇ ਵਿਛਾ ਲਿਆ। ਹੁਣ ਇਹਦੇ ਉੱਤੇ ਆਪਾਂ ਰਜਾਈ ਨੂੰ ਚੰਗੀ ਤਰ੍ਹਾਂ ਨਾਲ ਇਹਦੇ ਉੱਤੇ ਹੀ ਵਿਛਾਵਾਂਗੇ। ਗਲਾਫ ਤੁਸੀਂ ਹੇਠਾਂ ਵਿਛਾਉਣਾ ਤੇ ਰਜਾਈ ਇਹਦੇ ਉੱਤੇ ਰੱਖਣੀ ਆ, ਠੀਕ ਆ ਜੀ। ਲਓ ਜੀ, ਆਪਾਂ ਨੇ ਨਾ ਰਜਾਈ ਦਾ ਜਿਹੜਾ ਕਵਰ ਸੀਗਾ ਉਹ ਹੇਠਾਂ ਆਪਾਂ ਨੇ ਵਿਛਾ ਕੇ ਤੇ ਉਸ ਤੋਂ ਬਾਅਦ ਆਪਾਂ ਨੇ ਰਜਾਈ ਨੂੰ ਉੱਪਰ ਇਹਦੇ ਵਿਛਾਤਾ, ਦੇਖ ਸਕਦੇ ਹੋ ਤੁਸੀਂ। ਹੁਣ ਜਿਹੜੀਆਂ ਆਪਾਂ ਨੇ ਇਹ ਡੋਰੀਆਂ ਫਿੱਟ ਕਰਨੀਆਂ ਨੇ ਨਾ, ਇਹ ਆਪਾਂ ਕਿਵੇਂ ਕਰਾਂਗੇ ਤੁਹਾਨੂੰ ਦੱਸਦੇ ਹਾਂ, ਠੀਕ ਆ ਜੀ। ਲਓ ਜੀ, ਤੁਸੀਂ ਨਾ ਇਹਨੂੰ ਖੂੰਜੇ ਤੇ ਖੂੰਜੇ ਤੇ ਰੱਖ ਕੇ ਰਜਾਈ ਨੂੰ ਤੇ ਜਿਹੜੀ ਇਹ ਆਪਣੀ ਛੋਟੀ ਆਪਣੇ ਜਿਹੜੇ ਇਹ ਪੀਸ ਕੱਟੇ ਸੀਗੇ ਡੋਰੀ ਦੇ, ਇਹਨੂੰ ਤੁਸੀਂ ਕੀ ਕਰਨਾ ਜੀ, ਇਸ ਤਰੀਕੇ ਨਾਲ ਨਾ ਇਹਨੂੰ ਫਿੱਟ ਕਰਨਾ ਜਿੱਥੇ ਆਪਣਾ ਇਹ ਰਜਾਈ ਆਊਗੀ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰੀਕੇ ਨਾਲ ਸਿਉਂ ਦਾਂਗੇ, ਸੂਈ ਧਾਗੇ ਨਾਲ ਤੁਸੀਂ ਇਹਨੂੰ ਸਿਉਂ ਦਿਓ, ਇਹਨੂੰ ਕਵਰ ਕਰ ਦਿਓ ਇਸ ਤਰੀਕੇ ਨਾਲ। ਜਦੋਂ ਦੇਖੋ ਜੀ ਆਪਾਂ ਨੇ ਇਹਦਾ ਗਲਾਫ ਉਤਾਰ ਕੇ ਧੋਣਾ ਆ, ਸਿਰਫ ਤੁਹਾਨੂੰ ਆਹ ਡੋਰੀ ਖੋਲ੍ਹਣ ਦੀ ਲੋੜ ਪੈਣੀ ਆ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਇਹਨੂੰ ਸੂਈ ਧਾਗੇ ਨਾਲ ਚੰਗੀ ਤਰ੍ਹਾਂ ਨਾਲ ਫਿੱਟ ਕਰ ਦਿਓ ਤੇ ਫਿਰ ਤੁਹਾਨੂੰ ਵਾਰ-ਵਾਰ ਸੂਈ ਧਾਗੇ ਦੀ ਜ਼ਰੂਰਤ ਨਹੀਂ ਪੈਣੀ ਹੈਗੀ।
ਬਹੁਤ ਹੀ ਵਧੀਆ ਤਰੀਕਾ। ਦੇਖੋ ਜੀ, ਆਪਣੀ ਰਜਾਈ ਦੇ ਵਿੱਚੋਂ ਗਲਾਫ ਬਿਲਕੁਲ ਨਾ ਹੀ ਇਕੱਠਾ ਹੋਊਗਾ, ਬਿਲਕੁਲ ਫਿੱਟ ਰਹੂਗਾ। ਆ ਦੇਖੋ ਜੀ, ਆਪਾਂ ਨੇ ਇਹ ਡੋਰੀ ਇੱਥੇ ਸਿਉਂਤੀ ਤੇ ਹੁਣ ਦੇਖੋ ਜੀ, ਜਿਹੜੀ ਆਪਣੀ ਦੂਸਰੀ ਡੋਰੀ ਆ, ਵੱਡੀ ਵੱਡੀ ਡੋਰੀ ਸੀਗੀ, ਉਹਨੂੰ ਆਪਾਂ ਨੇ ਇੱਥੇ ਫਿੱਟ ਕਰਨਾ। ਤੁਸੀਂ ਇਹਨੂੰ ਇੱਕਣ ਵੀ ਫਿੱਟ ਕਰ ਸਕਦੇ ਹੋ। ਜੇ ਇਸ ਤਰੀਕੇ ਨਾਲ ਫਿੱਟ ਕਰੋਗੇ, ਫਿਰ ਤੁਸੀਂ ਇਹਦੇ ਵਿੱਚ ਦੀ ਕੱਢ ਕੇ ਤੇ ਇਹਨੂੰ ਗੱਠ ਦੇ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਇੱਥੇ ਫਿੱਟ ਕਰ ਦਾਂਗੇ। ਇਹਨੂੰ ਦੇਖੋ ਜੀ, ਇਹਦਾ ਅੱਧਾ ਅੱਧਾ ਹਿੱਸਾ ਰੱਖਣਾ ਆ ਡੋਰੀ ਦਾ। ਇਹਨੂੰ ਤੁਸੀਂ ਇੱਕਣ ਸੈਂਟਰ ਦੇ ਵਿੱਚ ਫਿੱਟ ਕਰ ਦਿਓ। ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਵਧੀਆ ਤੇ ਸੌਖਾ ਕੰਮ ਆ। ਗਲਾਫ ਵੀ ਵਧੀਆ ਤਰੀਕੇ ਨਾਲ ਆਪਾਂ ਚੜ੍ਹਾ ਸਕਦੇ ਹਾਂ ਤੇ ਆਪਣੇ ਇਹ ਜਿਹੜਾ ਗਲਾਫ ਆ, ਇਹ ਬਿਲਕੁਲ ਵੀ ਨਹੀਂ ਹਿੱਲੂਗਾ ਤੇ ਆਪਾਂ ਨੂੰ ਵਾਰ-ਵਾਰ ਸੈੱਟ ਕਰਨ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਇਸ ਤਰੀਕੇ ਨਾਲ ਜੇ ਤੁਸੀਂ ਡੋਰੀਆਂ ਨੂੰ ਫਿੱਟ ਕਰ ਦੋਗੇ, ਚਾਰੇ ਖੂੰਜਿਆਂ 'ਚ ਕਰ ਦਿਓ, ਚਾਹੇ ਵਿਚਾਰਲੇ ਜਿਹੜੇ ਸੈਂਟਰ ਹੁੰਦੇ ਨੇ ਰਜਾਈ ਦੇ, ਉਹਨਾਂ ਵਿੱਚ ਵੀ ਤੁਸੀਂ ਇੱਕ ਇੱਕ ਡੋਰੀ ਨੂੰ ਫਿੱਟ ਕਰ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਸਾਰੇ ਇਸੇ ਤਰੀਕੇ ਨਾਲ ਖੂੰਜਿਆਂ ਨੂੰ ਫਿੱਟ ਕਰ ਦਾਂਗੇ ਡੋਰੀ ਦੇ ਨਾਲ। ਇੱਧਰਲਾ ਖੂੰਜਾ ਹੈ ਜੀ, ਇੱਧਰ ਵੀ ਇਸੇ ਤਰੀਕੇ ਨਾਲ ਆਪਾਂ ਇਹ ਡੋਰੀ ਫਿੱਟ ਕਰਾਂਗੇ। ਠੀਕ ਹੈ ਜੀ, ਕਈ ਵਾਰੀ ਨਾ ਆਪਣੇ ਦੇਖੋ ਜੀ, ਰਜਾਈਆਂ ਦੇ ਗਲਾਫ ਜੇ ਵੱਡੇ ਹੁੰਦੇ ਆ ਤੇ ਆਪਾਂ ਨਹੀਂ ਵੀ ਇਹਨਾਂ ਨੂੰ ਛੋਟੇ ਕਰਨਾ ਚਾਹੁੰਦੇ ਹੈਗੇ। ਠੀਕ ਹੈ ਜੀ, ਤੇ ਜੇ ਆਪਾਂ ਨੇ ਆਹ ਡੋਰੀ ਬੰਨ੍ਹੀ ਹੋਊਗੀ ਤਾਂ ਆਪਣਾ ਇਹ ਗਲਾਫ ਬਿਲਕੁਲ ਹੀ ਸੈਂਟਰ ਦੇ ਵਿੱਚ ਹੀ ਰਹੂਗਾ। ਜੇ ਆਪਾਂ ਨੇ ਕੰਬਲ ਦੇ ਉੱਤੇ ਜੀ ਕਵਰ ਨੂੰ ਫਿੱਟ ਕਰਨਾ ਆ, ਇਸੇ ਤਰੀਕੇ ਨਾਲ ਤੁਸੀਂ ਫਿੱਟ ਕਰ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ ਆ। ਤੇ ਕੰਬਲ ਦੇ ਉੱਤੇ ਵੀ ਜਦੋਂ ਆਪਾਂ ਕਵਰ ਨੂੰ ਚੜਾਉਂਦੇ ਆ, ਕਈ ਵਾਰੀ ਆਪਣਾ ਬਹੁਤ ਜ਼ਿਆਦਾ ਗਲਾਫ ਇੱਕ ਸਾਈਡ ਤੇ ਹੋ ਜਾਂਦਾ ਤੇ ਨਹੀਂ ਕੰਬਲ ਦੇ ਵਿੱਚ ਫਿੱਟ ਰਹਿੰਦਾ ਹੈਗਾ। ਇਸ ਤਰੀਕੇ ਨਾਲ ਤੁਸੀਂ ਡੋਰੀਆਂ ਬੰਨ੍ਹ ਕੇ ਫਿੱਟ ਕਰ ਸਕਦੇ ਹੋ। ਤੁਸੀਂ ਸੂਈ ਧਾਗੇ ਨਾਲ ਇੱਕ ਵਾਰੀ ਇਹਨਾਂ ਡੋਰੀਆਂ ਨੂੰ ਫਿੱਟ ਕਰ ਦਿਓ। ਜਦੋਂ ਆਪਾਂ ਨੇ ਇਹਨੂੰ ਕਲੀਨ ਕਰਨਾ ਆ ਕਵਰ ਨੂੰ, ਤੁਸੀਂ ਇਹਨਾਂ ਦੀਆਂ ਸਿਰਫ ਗੱਠਾਂ ਹੀ ਖੋਲ੍ਹਣੀਆਂ ਨੇ। ਠੀਕ ਹੈ ਜੀ, ਜੇ ਤੁਸੀਂ ਚਾਰ ਡੋਰੀਆਂ ਨੂੰ ਵੀ ਲਗਾਓਗੇ, ਫਿਰ ਵੀ ਤੁਹਾਡਾ ਰਜਾਈ ਦੇ ਵਿੱਚੋਂ ਕਵਰ ਨਹੀਂ ਬਿਲਕੁਲ ਵੀ ਹਿੱਲੂਗਾ। ਲਓ ਜੀ, ਆਪਣੇ ਰਜਾਈ ਦੇ ਉੱਤੇ ਡੋਰੀਆਂ ਬਿਲਕੁਲ ਦਿੱਤੀਆਂ ਫਿੱਟ ਕਰ। ਹੁਣ ਆਪਾਂ ਇਹਦਾ ਕਵਰ ਚੜਾ ਕੇ ਦਿਖਾਉਂਦੇ ਹਾਂ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਚਲੋ ਜੀ, ਇਹਨੂੰ ਆਪਾਂ ਫੋਲਡ ਕਰਦੇ ਹਾਂ। ਰਜਾਈ ਨੂੰ ਵਿੱਚ ਫੋਲਡ ਪਾਉਣ ਦਾ ਤਰੀਕਾ ਦੱਸਦੀ ਹਾਂ। ਇਸ ਤਰੀਕੇ ਨਾਲ ਤੁਸੀਂ ਇਹੀ ਤਰੀਕਾ ਆਪਣਾ ਉੱਧਰਲਾ ਆ ਜੀ, ਇੱਕਣੇ ਰਜਾਈ ਨੂੰ ਆਪਾਂ ਇੱਧਰ ਫੋਲਡ ਕਰ ਦਾਂਗੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਇਹਨੂੰ ਬਾਹਰ ਕੱਢੀ ਜਾਣਾ।
ਲਓ ਜੀ, ਆਪਣੇ ਰਜਾਈ ਦੇ ਉੱਤੇ ਗਲਾਫ ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ ਚੜ੍ਹਾਤਾ ਤੇ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਆਪਾਂ ਇਹਨੂੰ ਇੱਕ ਜਣਾ ਵੀ ਇਹਨੂੰ ਰਜਾਈ ਦੇ ਗਲਾਫ ਨੂੰ ਚੜ੍ਹਾ ਸਕਦੇ ਹਾਂ, ਠੀਕ ਹੈ ਜੀ। ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਸੀਗਾ। ਇਹਨੂੰ ਜੇ ਤੁਸੀਂ ਫੋਲਡ ਕਰਕੇ ਚੜ੍ਹਾਓਗੇ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਚੜ੍ਹ ਜਾਂਦਾ ਹੈ ਜੀ। ਉੱਪਰ ਇਹਦੇ ਕਵਰ ਚੜ੍ਹਾਇਆ ਤੇ ਆਪਾਂ ਨੇ ਇੱਕ ਡੋਰੀ ਬੰਨ੍ਹੀ ਹੈ ਵਿੱਚ। ਜਦੋਂ ਆਪਾਂ ਨੇ ਡੋਰੀ ਬੰਨ੍ਹਣੀ ਹੈ ਜੀ, ਹਮੇਸ਼ਾ ਹੀ ਰਜਾਈ ਦੇ ਗਲਾਫ ਪੁੱਠਾ ਹੋਣਾ ਚਾਹੀਦਾ, ਉਹਦੇ ਉੱਤੇ ਆਪਣਾ ਰਜਾਈ ਰੱਖੀ ਹੋਣੀ ਚਾਹੀਦੀ ਹੈ ਤੇ ਫੇਰ ਹੀ ਆਪਾਂ ਡੋਰੀ ਨੂੰ ਬੰਨ੍ਹ ਸਕਦੇ ਹਾਂ। ਤੇ ਉਸ ਤੋਂ ਬਾਅਦ ਇਹਨੂੰ ਫੋਲਡ ਕਰਕੇ ਤੁਸੀਂ ਗਲਾਫ ਨੂੰ ਚੜ੍ਹਾ ਦਿਓ, ਠੀਕ ਆ ਜੀ। ਬਹੁਤ ਹੀ ਵਧੀਆ ਤਰੀਕਾ ਸੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਆ ਕਰੋ ਜੇ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ। ਤੇ ਆਪਾਂ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।